ਦੋ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਪੰਜਾਬੀ ਸੂਬੇ ਦੀ 50ਵੀਂ ਵਰ੍ਹੇਗੰਢ ਉੱਤੇ ਲੜੀਵਾਰ ਸਮਾਗਮ ਕਰਨ ਦਾ ਫੈਸਲਾ ਲਿਆ... ਇਹ ਸਮਾਗਮ 1 ਨਵੰਬਰ ਤੱਕ ਚੱਲਣਗੇ, ਜੋ ਪੰਜਾਬ ਡੇ ਵਜੋਂ ਮਨਾਇਆ ਜਾਂਦਾ ਹੈ... ਇਸ 'ਚ ਕੋਈ ਸ਼ੱਕ ਨਹੀਂ ਕਿ ਪੰਜਾਬੀ ਸੂਬਾ ਲੈਣ ਵਾਸਤੇ ਇੱਕ ਲੰਬਾ ਸੰਘਰਸ਼ ਛਿੜਿਆ ਸੀ, ਜੋ ਇੱਕ ਦਹਾਕਾ ਚੱਲਿਆ... ਭਾਵੇਂ ਪੰਜਾਬੀ ਸੂਬੇ ਦਾ ਆਧਾਰ ਭਾਸ਼ਾ ਸੀ, ਪਰ ਇਸ ਨੇ ਧਰਮ ਦਾ ਰੂਪ ਧਾਰਨ ਕਰ ਲਿਆ ਸੀ... ਇਸ ਕਰਕੇ 1961 ਦੀ ਮਰਦਮਸ਼ੁਮਾਰੀ 'ਚ ਬਹੁਤ ਸਾਰੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਆਪਣੀ ਮਾਤਰ ਭਾਸ਼ਾ ਪੰਜਾਬੀ ਦੀ ਥਾਂ ਹਿੰਦੀ ਲਿਖਾਈ ਸੀ... ਸਟੇਟਸ ਰੀਆਰਗੇਨਾਈਜੇਸ਼ਨ ਕਮਿਸ਼ਨ ਨੇ ਪੰਜਾਬੀ ਸੂਬੇ ਦੀ ਸਿਫਾਰਿਸ਼ ਨਹੀਂ ਕੀਤੀ, ਪਰ ਬਾਅਦ 'ਚ ਅਕਾਲੀ ਦਲ ਵੱਲੋਂ ਉਲੀਕੇ ਗਏ ਸੰਘਰਸ਼ ਕਰਕੇ 1966 'ਚ ਪੰਜਾਬ ਅਤੇ ਹਰਿਆਣਾ ਵੱਖਰੇ ਰਾਜ ਸਥਾਪਿਤ ਕਰ ਦਿੱਤੇ ਗਏ... ਜੇ 50 ਸਾਲ ਬਾਅਦ ਪੰਜਾਬੀ ਸੂਬੇ ਦਾ ਹਰ ਪੱਖੋਂ ਲੇਖਾ ਜੋਖਾ ਕਰੀਏ, ਤਾਂ ਨਤੀਜੇ ਬਹੁਤੇ ਚੰਗੇ ਸਾਹਮਣੇ ਨਹੀਂ ਆਉਂਦੇ... ਸਿਆਸੀ ਤੌਰ ਤੇ ਪੰਜਾਬ 'ਚ ਸਿੱਖਾਂ ਦੀ ਬਹੁ ਗਿਣਤੀ ਹੋਣ ਦੇ ਬਾਵਜੂਦ ਇੱਥੇ ਕਦੇ ਕਾਂਗਰਸ ਤਾਂ ਕਦੇ ਅਕਾਲੀ ਭਾਜਪਾ ਦੀ ਮਿਲੀ ਜੁਲੀ ਸਰਕਾਰ ਸੱਤਾ 'ਚ ਆਉਂਦੀ ਰਹੀ ਹੈ... ਸਹੀ ਮਾਇਨਿਆਂ 'ਚ ਲੋਕ ਰਾਜ ਸਥਾਪਿਤ ਨਹੀਂ ਹੋ ਸਕਿਆ ਅਤੇ ਕੁਝ ਪਰਿਵਾਰਾਂ ਦਾ ਬੋਲਬਾਲਾ ਹੀ ਨਜ਼ਰ ਆਇਆ... ਆਰਥਿਕ ਤੌਰ ਤੇ ਬਾਅਦ 'ਚ ਬਣਿਆ ਹਰਿਆਣਾ ਸੂਬਾ ਪੰਜਾਬ ਨਾਲੋਂ ਕਿਤੇ ਜ਼ਿਆਦਾ ਤਰੱਕੀ ਦੇ ਰਾਹ ਤੇ ਹੈ... ਸਮਾਜਿਕ ਤੌਰ ਤੇ ਪੰਜਾਬ ਅੱਜ ਨਸ਼ਿਆਂ ਕਰਕੇ ਬਰਬਾਦੀ ਦੇ ਕਗਾਰ ਤੇ ਹੈ... ਇਹ ਕਿਹਾ ਜਾ ਸਕਦਾ ਹੈ ਕਿ 1947 ਦੀ ਵੰਡ ਨੇ ਸਾਡਾ ਅੱਧਾ ਪੰਜਾਬ ਤੇ ਅੱਧੇ ਦਰਿਆਵਾਂ ਦਾ ਪਾਣੀ ਜਿਹੜਾ ਵਾ ਉਹ ਖੋਹ ਲਿਆ, ਅੱਧੇ ਦਰਿਆ ਹੀ ਖੋਹ ਲਏ... 1966 ਦੀ ਵੰਡ ਨੇ ਰਹਿੰਦੀ ਖੂੰਹਦੀ ਕਸਰ ਕੱਢ ਦਿੱਤੀ... ਇੱਕ ਆਸ ਲਗਾਈ ਜਾ ਰਹੀ ਸੀ ਕਿ ਇਸ ਨਵੇਂ ਪੰਜਾਬ 'ਚ ਸਿੱਖਾਂ ਦਾ ਬੋਲਬਾਲਾ ਹੋਵੇਗਾ ਅਤੇ ਬਾਕੀ ਵਰਗ ਵੀ ਵਧ ਅਤੇ ਫੁੱਲ ਸਕਣਗੇ, ਪਰ ਜਿਹੋ ਜਿਹਾ ਰਾਜ ਪ੍ਰਬੰਧ ਪਿਛਲੇ 50 ਸਾਲਾਂ ਦੀਆਂ ਸਰਕਾਰਾਂ ਨੇ ਇੱਥੇ ਦਿੱਤਾ, ਉਸ ਨਾਲ ਬਹੁਤੇ ਲੋਕਾਂ ਨੇ ਆਪਣਾ ਵਤਨ ਛੱਡ ਕੇ ਬਾਹਰਲੇ ਮੁਲਕਾਂ ਨੂੰ ਘਰ ਬਣਾ ਲਿਆ... ਅੱਜ ਕੈਨੇਡਾ ਵਰਗੇ ਮੁਲਕਾਂ 'ਚ ਤਾਂ ਕੁਝ ਹੱਦ ਤੱਕ ਪੰਜਾਬੀਆਂ ਦਾ ਬੋਲਬਾਲਾ ਨਜ਼ਰ ਆਉਂਦਾ ਹੈ, ਪਰ ਪੰਜਾਬ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਸਿਰਫ ਉਦਾਸੀ ਲਿਆਉਂਦੀਆਂ ਨੇ... ਜੇ ਪਿਛਲੇ 50 ਸਾਲਾਂ ਦਾ ਸਹੀ ਮਾਇਨਿਆਂ 'ਚ ਆਤਮ ਚਿੰਤਨ ਕਰੀਏ, ਤਾਂ ਜੋ ਗੱਲ ਨਿਕਲ ਕੇ ਆਉਂਦੀ ਹੈ ਉਹ ਇਹ ਹੈ ਕਿ ਪੰਜਾਬੀ ਸੂਬੇ ਤੋਂ ਹਰ ਪੰਜਾਬੀ ਨੂੰ ਜੋ ਆਸ ਸੀ ਉਹ ਨਹੀਂ ਹੋਇਆ... ਹੁਣ ਇੱਕ ਨਵੀਂ ਸੋਚ ਸਿਰਜਣ ਦੀ ਲੋੜ ਹੈ।